ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੋ ਅੱਜ ਗੱਲ ਕਰਦੇ ਹਾਂ ਜੀ ਗੈਰੀ ਸੰਧੂ ਜੀ ਖਾਨ ਤੇ ਖਾਨ ਸਾਹਿਬ ਦੀ। ਕਿੱਸਾ ਆਪਾਂ ਤੁਹਾਨੂੰ ਇਹਨਾਂ ਦਾ ਹੀ ਸੁਣਾਵਾਂਗੇ, ਐਂਡ ਤੱਕ ਇਹਨੂੰ ਸੁਣ ਕੇ ਜਾਇਓ। ਸਾਨੂੰ ਵੀ ਭੁੱਸ ਪੈ ਗਿਆ, ਜਿੱਦਾਂ ਨਾ ਉਹ ਖਾਣਾ ਖਾਣ ਤੋਂ ਬਾਅਦ ਕਿਸੇ ਨੂੰ ਗੁੜ ਖਾਣ ਦੀ ਆਦਤ ਹੁੰਦੀ ਹੈ ਜਾਂ ਕੋਈ ਸੌਣ ਤੋਂ ਪਹਿਲਾਂ ਦੁੱਧ, ਉਹ ਸਾਨੂੰ ਹੁਣ ਬੂਸਟ ਕਰਤਾ ਉਹਨਾਂ ਲੋਕਾਂ ਨੇ ਜਿਹੜੇ ਸੱਚ ਸੁਣਦੇ ਆ। ਜਿਹੜੇ ਕਹੀ ਜਾਂਦੇ ਹੋ ਪੱਗ ਬੰਨ੍ਹ ਲਾ, ਦਲਜੀਤ ਦੀ ਗੱਲ ਕਰਨ ਲਈ ਪੱਗ ਬੰਨ੍ਹਣ ਦੀ ਕੀ ਲੋੜ ਆ, ਪਹਿਲਾਂ ਮੈਨੂੰ ਇਹ ਦੱਸਣ ਇਹ ਭਾਈ ਸਾਹਿਬ ਜਿਹੜੇ ਵੀ ਮੈਨੂੰ ਕਹਿੰਦੇ ਆ ਨਾ, ਦਲਜੀਤ ਦੀ ਗੱਲ ਕਰ ਰਹੇ ਆ ਜਾਂ ਕਿਸੇ ਦੀ, ਬਾਈ ਇਹ ਸਿੱਖੀ 'ਚ ਇਦਾਂ ਦੇ ਬੰਦੇ ਭਰਤੀ ਐ ਨਾ ਕਰੋ ਉਦਾਂ ਹੀ ਧੱਕੇ ਨਾ। ਤੁਸੀਂ ਪਹਿਲਾਂ ਘਾਣ ਇਦਾਂ ਹੀ ਕਰਾਇਆ ਸਿੱਖੀ ਦਾ, ਤੁਹਾਨੂੰ ਮੈਂ ਦੱਸਾਂ ਹਨਾ, ਇਹ ਸਮਝਿਆ ਕਰੋ। ਤੇ ਨੰਬਰ ਦੋ ਤੇ ਕਈ ਲੋਕ ਵਿਦਵਾਨ ਬਣਾਉਣ ਤੇ ਤੁਰੇ ਹੋਏ ਨੇ ਵੋਟਾਂ ਤੋਂ ਪਹਿਲਾਂ ਪਹਿਲਾਂ, ਸਟੇਜਾਂ ਤੇ ਕਿੰਨਾ ਕੁਛ ਕਰ ਰਹੇ। ਇਹ ਚੀਜ਼ਾਂ ਨੂੰ ਸਮਝੋ, ਵੋਟਾਂ ਕਰਕੇ ਹੀ ਅਸੀਂ ਆਏ ਆ, ਅਸੀਂ ਕਿਸੇ ਪਬਲਿਕ ਦਾ ਮਾੜਾ ਨਹੀਂ ਚਾਹੁੰਦੇ। ਬਾਅਦ ਚ ਪਬਲਿਕ ਫੇਰ ਮਾੜਾ ਕਹਿੰਦੀ ਫਿਰਦੀ ਇਹਨਾਂ ਨੂੰ। ਮੈਂ ਤਾਂ ਹਰ ਚੀਜ਼ ਦਾ ਤੁਹਾਨੂੰ ਨਾਲ ਐਨ ਸਿੱਟਾ ਕੱਢ ਕੇ ਦਊਂਗਾ। ਦਸ ਪਰਸੈਂਟ ਅਮੀਰ ਨੇ ਨੱਬੇ ਪਰਸੈਂਟ ਗਰੀਬ ਨੂੰ ਕਿਵੇਂ ਘੁਮਾਇਆ ਪਿਆ, ਭੇਡਾਂ ਬਣਾਇਆ ਵਾ, ਭੇਡ ਚਾਲ 'ਚ ਆਪਾਂ ਪੈ ਜਾਂਦੇ ਆ। ਕੋਈ ਅਮੀਰ ਪੈਸੇ ਲੈ ਕੇ ਸਾਫ਼ ਝੂਠ ਬੋਲਦਾ ਸਾਨੂੰ ਦਿਸਦਾ, ਸਾਨੂੰ ਲੱਗਦਾ ਉਹ ਚੰਗਾ ਆ, ਸਹੀ ਬੋਲਦਾ। ਜਿਹੜਾ ਸੱਚ ਬੋਲਦਾ ਜੇ ਕੋਈ ਗਰੀਬ ਜਾਂ ਆਮ ਬੰਦਾ, ਤੁਹਾਨੂੰ ਉਹ ਭੈੜਾ ਲੱਗਦਾ। ਇਹ ਗੱਲਾਂ ਸਮਝਿਆ ਕਰੋ। ਤੇ ਮੁੜ ਆਈਏ ਆਪਣੇ ਉਸੇ ਕਿੱਸੇ ਤੇ। ਜੀ ਖਾਨ ਜਿਹੜਾ ਖਾਨ ਸਾਹਿਬ ਹੈ ਤੇ ਗੈਰੀ ਸੰਧੂ। ਗੈਰੀ ਸੰਧੂ ਮੈਨੂੰ ਚੰਗਾ ਲੱਗਦਾ ਹੈ, ਵਧੀਆ ਬੰਦਾ ਲੱਗਦਾ ਹੈ, ਖੜਵੇਂ ਸੁਭਾਅ ਵਾਲਾ ਸੀ, ਪਰ ਵਿੱਚ ਜਿਹੇ ਇਹ ਵੀ ਇਹਨੂੰ ਭੀੜ 'ਚ ਲੱਗਣਾ ਪਿਆ, ਉਸਤਾਦ ਜੀ ਉਸਤਾਦ ਜੀ ਕਰਨਾ ਪੈਂਦਾ, ਕਿਉਂਕਿ ਇਹਨਾਂ ਨੇ ਸਿੱਧੂ ਨਹੀਂ ਬਣ ਜਾਣਾ ਕਿਤੇ, ਉਹ ਕਰਕੇ ਹੀ ਇੱਥੇ ਤੱਕ ਇਹ ਚੱਲੇ ਨੇ। ਤੇ ਆ ਲਾਈਵ ਹੋ ਕੇ ਕੱਲ ਪਰਸੋਂ ਬੜੀਆਂ ਗਾਲਾਂ ਕੱਢਦਾ ਸੀ। ਦੇਖੋ ਮੇਰਾ ਤਾਂ ਰੱਬ ਸਾਥ ਦਿੰਦਾ, ਜਿਹਦੇ ਲਈ ਮੈਂ ਵੀਡੀਓ ਬਣਾਉਣੀ ਹੁੰਦੀ ਹੈ ਉਹ ਕੋਈ ਨਾ ਕੋਈ ਐਸੀ ਕਰਤੂਤ ਕਰ ਜਾਂਦਾ ਤੇ ਮੈਨੂੰ ਉਹ ਸੱਚ ਬੋਲਣਾ ਪੈਂਦਾ। ਮੈਂ ਬੰਦੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ ਸੀ, ਭਾਵੇਂ ਜੈਸਮੀਨ ਸੈਂਡਲਸ ਨਾਲ ਜੋ ਵੀ ਕਹਿੰਦਾ, ਉਹ ਥੱਲੇ ਕਿਸੇ ਨੇ ਕਮੈਂਟ ਪਾਇਆ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਪਿਆ। ਬੰਦਾ ਚੰਗਾ ਆ, ਜੇ ਸਾਡੀ ਇਹ ਵੀਡੀਓ ਸੁਣ ਕੇ ਸਮਝ ਜਾਵੇ, ਥੋੜਾ ਸਹੀ ਚੱਲ ਪਏ ਤਾਂ ਕੋਈ ਦੂਆ ਨਹੀਂ ਆ। ਹੁਣ ਇਹ ਤਾਂ ਪਹਿਲਾਂ ਬਹੁਤ ਵਧੀਆ ਸੀ, ਇਹ ਇਹਨਾਂ ਨਾਲ ਘੁੰਮ ਕੇ ਹੀ ਹੋ ਗਿਆ। ਇੱਕ ਦਿਨ ਲਾਈਵ ਹੋ ਕੇ ਤੇ ਆਹ ਲਾਈਵ ਸ਼ੋਅ ਚੱਲਦੇ ਦੇ ਵਿੱਚ ਹੀ ਜੀ ਖਾਨ ਪੁੱਛਦਾ ਉਹਨੂੰ ਕੀ ਕਰਦਾ ਓਏ, ਉਹ ਮੋਹਰਿਓਂ ਗੋਲੂ ਕਹਿੰਦਾ ਕਿ ਉਹ ਟੱਟੀ ਕਰਦਾ। ਇਹ ਗੱਲਾਂ ਤੁਹਾਨੂੰ ਦੁਨੀਆ ਫੋਲੋ ਕਰਦੀ ਹੈ, ਤੁਹਾਡੇ ਗੱਲਾਂ ਕਰਨ ਵਾਲੀਆਂ ਜਾਂ ਤੁਹਾਨੂੰ ਗਾਲਾਂ ਕੱਢਣ ਦਾ ਕਿਹਨੇ ਅਧਿਕਾਰ ਦਿੱਤਾ? ਕਈ ਵਾਰੀ ਖਾਨ ਸਾਹਿਬ ਲਾਈਵ ਹੋਇਆ ਹੁੰਦਾ, ਇਹ ਗਾਲਾਂ ਕੱਢਦਾ। ਖਾਨ ਸਾਹਿਬ ਜਦੋਂ ਕੁਝ ਨਹੀਂ ਬਣਿਆ ਸੀ ਉਦੋਂ ਮੇਰੇ ਨਾਲ ਅੱਧਾ ਅੱਧਾ ਘੰਟਾ ਇਹ ਗੱਲਾਂ ਕਰਦਾ ਮੁੰਬਈ ਤੋਂ। ਮੈਂ ਜਦੋਂ ਕਾਲ ਕਰਦਾ, ਮੈਂ ਇਹਦੀ ਤਾਰੀਫ ਵੀ ਕਰਦਾ, ਕਿਸੇ ਸਟੂਡੀਓ 'ਚ ਮੈਂ ਸੁਣਿਆ ਸੀ। ਮੁੜ ਕੇ ਮੈਂ ਇਹਦੇ ਨਾਲ ਇੱਕ ਫਿਲਮ ਕਰਨ ਲਈ ਸੋਚਿਆ ਕਿ ਚਲੋ ਮੈਨੂੰ ਇਹ ਸੀ ਵੀ ਐਕਟ ਤਾਂ ਮੈਂ ਕਰਾਉਣਾ ਨਾ, ਮੈਂ ਕਰਾ ਲੂੰਗਾ। ਤੇ ਇਹਨਾਂ ਨਾਲ ਗੱਲ ਕੀਤੀ, ਚਲੋ ਭਾਈ ਸਾਹਿਬ ਨੇ ਪੈਸੇ ਵੀ ਦੋ ਕਰੋੜ ਮੰਗਿਆ ਸੀ, ਕਰ ਲਾਂਗੇ ਸੁੱਖਾ ਕਾਹਲੋਂ ਲਈ। ਕਰੋਨਾ ਆ ਗਿਆ, ਮੈਂ ਇੱਥੇ ਆ ਗਿਆ ਜੀ, ਤੇ ਇਹਨਾਂ ਫੋਨ ਹੀ ਨਾ ਚੱਕਿਆ ਫਿਰ ਮੁੜ ਕੇ। ਚਲੋ ਮੇਰੀ ਇਹਨਾਂ ਨਾਲ ਗੱਲ ਵੀ ਗਲਤ ਨਹੀਂ ਮੰਨਦੇ ਬੋਲੇ, ਮੈਂ ਜਦੋਂ ਇਹਨਾਂ ਨੂੰ ਕਾਲ ਵੀ ਕੀਤੀ, ਬੰਦੇ ਚੰਗੇ ਆ ਪਰ ਇਹ ਆਪਣਿਆਂ ਨੂੰ ਥੋੜਾ ਜਿਹਾ ਚੇਂਜ ਕਰਨ।
ਹੁਣ ਮੇਨ ਮੁੱਦੇ ਤੇ ਆਉਣੇ ਵੀ ਇਹ ਖਾਨ ਸਾਹਿਬ ਤੇ ਜੀ ਖਾਨ ਕਹੀ ਜਾਂਦੇ ਸਾਡਾ ਉਸਤਾਦ ਗੈਰੀ ਸੰਧੂ ਫਲਾਨਾ। ਇਹਨਾਂ ਨੂੰ ਇੱਕ ਗੱਲ ਪੁੱਛੋ ਵੀ ਜਿਹਨੇ ਤੁਹਾਨੂੰ ਤੁਰਨਾ ਸਿਖਾਇਆ, ਜਗਰਾਤਿਆਂ ਤੇ ਲੱਗਿਆ, ਤੁਹਾਨੂੰ ਬੱਚਿਆਂ ਵਾਂਗੂ, ਤੁਹਾਨੂੰ ਠੰਡ ਲੱਗਣੀ, ਤੁਹਾਡੇ ਕੰਬਲ ਦੇਣੇ, ਤੁਹਾਡੇ ਕੋਲ ਭੇਤ ਕੱਢ ਕੱਢ ਕੇ ਲਿਆਇਆ ਮੈਂ ਕਿੱਥੋਂ ਦੇਖੋ। ਤੇ ਉਹ ਅਸਲਮ ਸਿੱਧੂ ਨੂੰ ਤੁਸੀਂ ਕਦੀ ਸੁਣਦੇ ਹੋ? ਉਹਦਾ ਫੋਨ ਸੁਣਦੇ ਹੋ? ਜੇ ਉਹ ਤੋਂ ਪ੍ਰੋਗਰਾਮ ਕੋਈ ਬੁੱਕ ਕਰਾਉਣਾ, ਤੁਸੀਂ ਉਹਨਾਂ ਨਾਲ ਗੱਲ ਕਰਦੇ ਹੋ? ਇੰਨੇ ਫੇਕ ਨਾ ਬਣੋ, ਤੁਹਾਡੇ ਮਗਰ ਦੁਨੀਆ ਲੱਗ ਜਾਂਦੀ। ਮੈਂ ਤੁਹਾਡੇ ਪਰਦੇ ਤਾਂ ਖੋਲ ਰਿਹਾ ਕਿਉਂਕਿ ਪਬਲਿਕ ਨੂੰ ਸਮਝ ਆਵੇ। ਇਹ ਪਬਲਿਕ ਨੂੰ ਸਮਝਣਾ ਚਾਹੀਦਾ। ਹੁਣ ਵਿਦਵਾਨ ਬਣਾਉਣ ਨੂੰ ਲੱਗੇ ਹੋਏ ਨੇ ਵੋਟਾਂ ਤੋਂ ਪਹਿਲਾਂ ਪਹਿਲਾਂ ਇੱਕ ਨੂੰ। ਉਹ ਕੌਣ ਹੈ ਤੁਸੀਂ ਆਪ ਸਮਝ ਲਓ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਅਗਲੀ ਗੱਲ ਅੱਗੇ ਕਰਾਂਗੇ। ਤੇ ਇਹ ਉਦਾਂ ਆਪਣੇ ਦੇਖੋ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੇ ਲਈ ਉਹ ਰੋਂਦਾ ਇਦਾਂ ਬਈ ਖਾਨ ਸਾਹਿਬ ਜਿੱਦਾਂ ਉਹਨਾਂ ਦੀ ਗੋਦ 'ਚ ਖੇਲਿਆ ਹੁੰਦਾ। ਪਹਿਲਾਂ ਹੀ ਮੈਂ ਕਿਹਾ, ਜਿਨ੍ਹਾਂ ਨੇ ਸਾਂਭਿਆ, ਚੱਲਣਾ ਸਿਖਾਇਆ, ਉਹ ਯਾਦ ਵੀ ਨਹੀਂ ਆਉਂਦਾ। ਇੱਥੋਂ ਸੋਚੋ ਵੀ ਕਿੰਨੇ ਬਨਾਵਟੀ ਹੋਣਗੇ। ਕੋਈ ਵੀ ਭੁੱਲ ਚੁੱਕ ਹੋਵੇ ਮਾਫ, ਅੱਗੇ ਚੱਲ ਕੇ ਹੋਰ ਕਿੱਸਾ ਲੈ ਕੇ ਆਵਾਂਗੇ, ਹਨਾ। ਇੱਕ ਕਿੱਸਾ ਹੋਰ ਹੈ ਸੋਨਮ ਬਾਜਵਾ ਦਾ, ਉਹ ਲੈ ਕੇ ਆਉਂਗਾ ਕਿਉਂਕਿ ਉਹਦੀ ਗੱਲ ਤੁਸੀਂ ਸੁਣੀ ਬਹੁਤ ਚੰਗੀ ਤਰ੍ਹਾਂ। ਤੇ ਇਹ ਦੇਖੋ ਇੰਨੇ ਚਾਲੂ ਆ, ਇਹਨਾਂ ਨੇ ਕੁਛ ਕਰਕੇ ਸਾਡੇ ਚੈਨਲ ਦੀ ਰੀਚ ਘਟਾਈ ਆ। ਇਹ ਪਬਲਿਕ ਦਾ ਸਾਥ ਚਾਹੀਦਾ ਮੈਨੂੰ, ਵਿਊ ਪੈਸੇ ਨਹੀਂ ਚਾਹੀਦੇ ਯਾਰ, ਬਿਲਕੁਲ ਨਹੀਂ ਚਾਹੀਦੇ। ਜੋ ਚਾਹੀਦੇ ਹੁਣ ਮੈਂ ਲਾਈਟਾਂ ਦੇਖਾਂ, ਕੁਛ ਨਹੀਂ ਦੇਖਦਾ ਮੈਂ, ਹਨਾ। ਪਰ ਇਹ ਗੇਮਾਂ ਕਰਦੇ ਆ, ਸਮਝਿਆ ਕਰੋ। ਗਿੱਪੀ ਨਾਲ ਬੋਲਣ ਤੋਂ ਬਾਅਦ ਇਦਾਂ ਹੋਇਆ। ਔਰ ਦੇਖੋ ਤੁਹਾਡੇ ਲਈ ਅਸੀਂ ਬਿਜ਼ੀ ਹੁੰਦੇ ਹੋਏ ਵੀ ਗੱਡੀ 'ਚ ਬਹਿ ਕੇ ਜਾਂਦੇ ਹਾਂ ਦਿੱਲੀ ਨੂੰ, ਜਾਂਦਿਆਂ ਹੋਇਆਂ ਵੀਡੀਓ ਬਣਾ ਕੇ ਪਾ ਰਿਹਾ। ਤੇ ਇੱਕ ਗੱਲ ਹੋਰ ਆ, ਦੇਖੋ ਭਾਈ ਸਾਹਿਬ ਦੀ ਫੋਟੋ, ਇਹ ਕਿਹਦੇ ਬਾਰੇ ਕਹਿੰਦੇ ਨੇ ਵੀ ਆਪਣਾ ਕੀਮਤੀ ਸਮਾਂ ਦੇ ਦਿਓ, ਜ਼ਿੰਦਗੀ ਦੇ ਦਿਓ, ਬੰਦਾ ਸੈੱਟ ਹੋ ਕੇ ਦੁਸ਼ਮਣ ਬਣ ਜਾਂਦਾ। ਇਹ ਫੋਟੋ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਾਓ, ਸਾਡੇ ਵਾਂਗੂ ਸਿੱਧਾ ਕਿਸੇ ਨੇ ਨਹੀਂ ਬੋਲਣਾ ਇੰਡਸਟਰੀ ਵਾਲੇ ਨੇ, ਉਹਨੇ ਘੁੰਮ ਫਿਰਾ ਕੇ ਗੱਲ ਕਰਨੀ ਆ। ਇਹ ਕਿਹਦੇ ਨਾਲ ਸੀ ਭਾਈ ਸਾਹਿਬ, ਕਿਹਦੀ ਗੱਲ ਕਰਦੇ ਨੇ, ਤੁਸੀਂ ਆਪ ਸੋਚ ਲਓ। ਜੇ ਕੋਈ ਗਲਤੀ ਹੋਵੇ ਤੇ ਮਾਫੀ, ਮਿਹਰਬਾਨੀ ਸਰ, thank you.